ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪਿਛਲੇ ਵਲੌਗ 'ਚ ਦੱਸਿਆ ਸੀ ਕਿ ਨੌਸ਼ਹਿਰਾ ਪੰਨੂਆਂ ਜਾਵਾਂਗੇ, ਇੱਥੇ ਦੀ ਮਾਨਯਤਾ ਇੱਕ, ਉਹ ਤੁਹਾਨੂੰ ਆਪਾਂ ਰਿਵੀਲ ਕਰਾਂਗੇ ਕੀ ਹੈ ਮਾਨਯਤਾ। ਆਓ ਮਿਲਦੇ ਹਾਂ। ਗੁਰੂ ਆ ਗਏ ਆਪਾਂ ਗੁਰਦੁਆਰਾ ਸਾਹਿਬ, ਹਨਾ?
ਹਾਂਜੀ, ਜਾਣਾ ਆਪਾਂ ਪਰਲੇ ਪਾਸੇ ਜਾਣਾ।
ਇੱਥੋਂ ਹੀ ਜਾਣਾ ਮੈਂ, ਇੱਧਰ ਜਾਵਾਂਗੇ। ਹਾਂ, ਗੱਡੀਆਂ ਉਹ ਉੱਥੇ ਲੱਗ ਰਹੀਆਂ ਨੇ, ਉਹ ਆ ਰਹੀਆਂ ਗੱਡੀਆਂ। ਉਹ ਆਪਣੀ ਗੱਡੀ ਖੜੀ ਆ। ਨੌਸ਼ਹਿਰਾ ਪੰਨੂਆਂ ਦਾ ਗੁਰਦੁਆਰਾ ਸਾਹਿਬ ਆ ਇਹ, ਤੇ ਇਸ ਗੁਰਦੁਆਰਾ ਸਾਹਿਬ ਨੂੰ ਮਾਨਯਤਾ ਹੈ ਕਿ ਇੱਥੇ ਜਿਹੜੀ ਵੀ ਸੰਗਤ ਆਉਂਦੀ ਹੈ, ਨਿਆਂ ਨੂੰ ਮੇਲਾ ਲੱਗਦਾ ਤੇ ਇੱਥੇ ਪੂੜਿਆਂ ਦਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਤੇ ਪੂੜਿਆਂ ਦਾ ਪ੍ਰਸ਼ਾਦ ਖਵਾਇਆ ਜਾਂਦਾ। ਸਾਉਣ ਦੇ ਪਹਿਲੇ ਐਤਵਾਰ ਨੂੰ, ਹਰ ਸਾਲ ਸਾਉਣ ਦੇ ਪਹਿਲੇ ਐਤਵਾਰ ਖੀਰ ਪੂੜਿਆਂ ਦਾ ਪ੍ਰਸ਼ਾਦ ਛਕਾਇਆ ਜਾਂਦਾ, ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਹੁੰਦੀ ਹੈ ਤੇ ਉਹਨਾਂ ਦੀ ਠੀਕ ਹੁੰਦੀ ਹੈ। ਇਹ ਮਾਨਯਤਾ ਇਸ ਗੁਰਦੁਆਰਾ ਸਾਹਿਬ ਦੀ। ਸੋ ਇੱਥੇ ਹੁਣ ਪਹੁੰਚੇ ਹਾਂ।
ਲੈ ਗਏ ਜੇ ਉਹ ਹੈਗਾ ਵੀ ਪੁੱਛਣਾ
ਤੁਹਾਨੂੰ ਕਿੰਨਾ? ਛੇ ਪੰਜ ਦੋ ਹੈ ਨਾ ਜੁੱਤੀਆਂ ਦਾ। ਚਲੋ ਜੋੜਾ ਘਰ ਜਮਾ ਕਰੋ। ਆਜੋ। ਆ ਦੇਖੋ ਤੂੰ ਕਿੰਨੇ ਕੋਕ। ਹਾਂ ਕੁਦਰਤ, ਕੀ ਹੋਇਆ ਕੁਦਰਤ? ਕੋਕ ਨੂੰ ਦੇਖ ਕੇ ਇਹਦੀ ਖੁਸ਼ੀ ਦੇਖੋ। ਇਹ ਲੰਗਰ ਦੇ ਲਈ ਆ ਕੁਦਰਤ। ਹਾਂਜੀ, ਲੰਗਰ। ਕੀ? ਤੁਸੀਂ ਇਹ ਦੇਖੋ ਕਿ ਇਸ ਪਿੱਪਲ ਦੀਆਂ ਜੜ੍ਹਾਂ ਨੇ ਜਿਹੜੀਆਂ ਨਾ, ਉਹ ਖੂਹ ਵਿੱਚੋਂ ਨਿਕਲੀਆਂ ਹੋਈਆਂ, ਧਰਤੀ ਨਾਲ ਨਹੀਂ ਜੁੜੀਆਂ ਹੋਈਆਂ ਹੈਗੀਆਂ। ਖੂਹ ਵਿੱਚੋਂ ਇਹਦੀਆਂ ਜੜ੍ਹਾਂ ਨਿਕਲ ਕੇ ਉੱਪਰ ਤੱਕ ਗਿਆ ਹੋਇਆ ਇਹ, ਧਰਤੀ ਨਾਲ ਜੜ੍ਹਾਂ ਨਹੀਂ ਜੁੜੀਆਂ ਹੈਗੀਆਂ ਇਹਦੀਆਂ। ਤੁਸੀਂ ਇਹ ਦੇਖੋ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਇਸ ਗੁਰਦੁਆਰੇ ਦੀ ਮਾਨਤਾ ਹੈ ਕਿ ਖੀਰ ਪੂੜਿਆਂ ਦਾ ਲੰਗਰ ਛਕਾਇਆ ਜਾਂਦਾ ਹੈ ਸਾਰੀ ਸੰਗਤ ਨੂੰ, ਤੇ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਵੀ ਛਕਾਇਆ ਜਾਂਦਾ ਹੈ। ਸੋ ਇਹ ਦੇਖੋ ਕਿ ਲੰਗਰ ਕਿੰਨੀ ਵੱਡੀ ਤਾਦਾਦ ਦੇ ਵਿੱਚ ਪੱਕਦਾ ਹੋਇਆ ਖੀਰ ਪੂੜਿਆਂ ਦਾ। ਤੁਸੀਂ ਪੂੜੇ ਦੇਖ ਸਕਦੇ ਹੋ ਕਿ ਕਿੰਨੇ ਹਲਵਾਈ ਬੈਠੇ ਨੇ ਜੋ ਕਿ ਸੰਗਤ ਦੇ ਰੂਪ ਵਿੱਚ ਸੇਵਾਦਾਰ ਨੇ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ ਪੂੜੇ ਪੱਕ ਰਹੇ ਨੇ। ਨਾਲ ਦੀ ਨਾਲ ਗੋਲਗੱਪਿਆਂ ਦਾ ਲੰਗਰ ਵੀ ਤਿਆਰ ਹੋ ਰਿਹਾ ਹੈ। ਤੁਸੀਂ ਦੇਖੋ ਕਿ ਗੋਲਗੱਪੇ ਕਿੰਨੀ ਛੇਤੀ ਤੇ ਕਿੰਨੇ ਬਣਦੇ ਪਏ ਨੇ, ਕਿੰਨੀ ਵੱਡੀ ਸੰਖਿਆ ਦੇ ਵਿੱਚ। ਐਨੀ ਸੰਗਤ ਹੋਊਗੀ ਜਿਨ੍ਹਾਂ ਨੂੰ ਗੋਲਗੱਪਿਆਂ ਨਾਲ ਲੰਗਰ ਛਕਾਉਣਾ। ਦੇਖੋ, ਇੱਕ ਮਿੰਟ ਦੇ ਵਿੱਚ ਗੋਲਗੱਪੇ ਤਿਆਰ। ਆ ਜਾਓ ਜਿਹਨੇ ਜਿਹਨੇ ਖਾਣੇ ਆ ਗੋਲਗੱਪੇ। ਇਹ ਤਿਆਰ ਹੋ ਰਿਹਾ ਗੋਲਗੱਪਿਆਂ ਦਾ ਪਾਣੀ। ਸੋ ਮਜ਼ਾ ਬਹੁਤ ਹੈ, ਸੰਗਤ ਸੇਵਾ ਕਰਦੀ ਨੂੰ ਦੇਖ ਕੇ ਜਿਹੜਾ ਨਜ਼ਾਰਾ ਆਉਂਦਾ ਨਾ, ਉਹਦੇ ਵਰਗੀ ਰੀਸ ਨਹੀਂ। ਇਹ ਨਿੰਬੂ ਪਾਣੀ। ਸੋ ਇੱਥੇ ਹਰ ਤਰ੍ਹਾਂ ਦਾ ਲੰਗਰ ਸੀ। ਬਹੁਤ ਮਜ਼ਾ ਆਇਆ ਦੇਖ ਕੇ, ਸੇਵਾ ਕਰਕੇ, ਨਜ਼ਾਰਾ ਸੀ ਇੱਕ ਤਰ੍ਹਾਂ ਦਾ। ਪੱਖੇ ਬਹੁਤ ਵੱਡੇ ਵੱਡੇ ਲਾਏ ਹੋਏ ਆ। ਗੱਡੀ ਆਪਾਂ ਲਾਤੀ ਪਿੰਡ ਦੇ ਬਾਹਰੋਂ ਬਾਹਰ, ਕਿਉਂਕਿ ਸੰਗਤ ਬਹੁਤ ਆ ਰਹੀ ਹੈ ਤੇ ਭੀੜ ਬਹੁਤ ਜ਼ਿਆਦਾ ਹੋ ਰਹੀ ਸੀ। ਇਸ ਕਰਕੇ ਮੈਂ ਗੱਡੀ ਨੂੰ ਇੱਧਰਲੇ ਪਾਸੇ ਲਾਤਾ ਪਿੰਡ ਦੇ ਬਾਹਰੋਂ ਬਾਹਰ, ਸੋ that ਕਿ ਜਾਣ ਵੇਲੇ ਮੁਸ਼ਕਲ ਨਾ ਹੋਵੇ। ਉਹ ਦੇਖੋ ਗੱਡੀਆਂ ਤੁਸੀਂ ਸਾਰੇ ਪਾਸੇ ਤੋਂ ਹੀ ਆ ਰਹੀਆਂ ਨੇ। ਦੀਆਂ ਕੋਠੀਆਂ ਦੇਖੋ, ਉੱਪਰ ਬਲਦ ਚਾੜੇ ਇਹਨਾਂ ਨੇ ਟੈਂਕੀ ਤੇ, ਉਹ ਸਾਹਮਣੇ ਬਾਜ। ਟੈਂਕੀਆਂ ਵੀ ਤਰ੍ਹਾਂ ਤਰ੍ਹਾਂ ਦੀਆਂ ਮਿਲਦੀਆਂ ਨੇ ਪਿੰਡਾਂ 'ਚ। ਆਹ ਢੇਰ ਪਿੰਡਾਂ ਦੇ, ਨਿੰਮਾਂ ਨੁੰਮਾਂ ਲੱਗੀਆਂ ਪਿੰਡਾਂ 'ਚ। ਪਿੰਡਾਂ ਦੇ ਘਰ ਖੁੱਲ੍ਹੇ ਖੁੱਲ੍ਹੇ ਹੁੰਦੇ ਨੇ, ਮਾਹੌਲ ਪੂਰਾ ਸ਼ਾਂਤ ਹੁੰਦਾ। ਜੇ ਸਿੰਪਲ ਲਿਵਿੰਗ ਸਟਾਈਲ ਦੇਖਣਾ ਹੋਵੇ ਤਾਂ ਪਿੰਡਾਂ ਦਾ ਹੀ ਹੁੰਦਾ। ਆਹ ਦੇਖੋ, ਕੱਚੀਆਂ ਗਲੀਆਂ ਵੀ ਹੁੰਦੀਆਂ ਨੇ। ਉਹ ਬਾਜ।
ਲਈ ਹੁੰਦੀ ਆ ਪਿੰਡਾਂ ਦੇ ਵਿੱਚ ਤੇ ਸਬਜ਼ੀਆਂ ਲਾਈਆਂ ਹੋਈਆਂ ਨੇ। ਜਗ੍ਹਾ ਦਾ ਯੂਟੀਲਾਈਜੇਸ਼ਨ ਤਾਂ ਹੁੰਦਾ ਆ। ਲੰਗਰ ਦੀ ਸੇਵਾ ਚੱਲਦੀ। ਸੰਗਤ ਬਹੁਤ ਵੱਡੀ ਮਾਤਰਾ ਦੇ ਵਿੱਚ ਆਈ ਹੋਈ ਸੀ ਤੇ ਸਾਰੇ ਲੰਗਰ ਸ਼ੁਰੂ ਹੋਣ ਦੀ ਵੇਟ ਕਰ ਰਹੇ ਸੀ, ਕਿਉਂਕਿ ਲੰਗਰ ਸ਼ੁਰੂ ਹੋਣ ਦਾ ਟਾਈਮ ਅਰਦਾਸ ਤੋਂ ਬਾਅਦ ਸੀ। ਸੋ ਕਈ ਲੋਕੀ ਪਹਿਲਾਂ ਹੀ ਪੰਗਤਾਂ 'ਚ ਬੈਠੇ ਸੀ, ਲੇਕਿਨ ਗਰਮੀ ਵੀ ਬਹੁਤ ਜ਼ਿਆਦਾ ਸੀ। ਤੁਸੀਂ ਉਹ ਦੇਖੋ, ਸਾਹਮਣੇ ਕੂੜਿਆਂ ਦਾ ਪਹਾੜ ਦੇਖ ਸਕਦੇ ਹੋ ਕਿ ਕੂੜੇ ਹੀ ਕੂੜੇ ਪਏ ਨੇ ਤੇ ਇੱਧਰ ਸੰਗਤ ਅੰਦਰ ਜਾਂਦੀ ਹੋਈ। ਮੈਂ ਵੀ ਪੰਗਤ 'ਚ ਬੈਠ ਕੇ ਲੰਗਰ ਛਕਿਆ। ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਸੋ ਇਹਨਾਂ ਦਾ ਵੀ ਆਪਣਾ ਹੀ ਨਜ਼ਾਰਾ ਹੁੰਦਾ ਹੈ, ਕਿਉਂਕਿ ਇਹ ਜਿਹੜੀ ਸ਼ਾਪਿੰਗ ਹੁੰਦੀ ਹੈ ਨਾ, ਇਹ ਮਾਲ ਦੀ ਸ਼ਾਪਿੰਗ ਨਾਲੋਂ ਕਿਤੇ ਨਜ਼ਾਰੇਦਾਰ ਹੁੰਦੀ ਹੈ। ਬਹੁਤ ਮਜ਼ਾ ਆਉਂਦਾ, ਕਿਉਂਕਿ ਬਚਪਨ 'ਚ ਵੀ ਇੱਦਾਂ ਹੀ ਮੇਲਿਆਂ ਦੇ ਵਿੱਚ ਸ਼ਾਪਿੰਗਾਂ ਕਰਦੇ ਹੁੰਦੇ ਸੀ। ਸੋ ਇਹਨਾਂ ਦਾ ਨਜ਼ਾਰਾ ਬਹੁਤ ਘੈਂਟ ਹੁੰਦਾ, ਦੇਖ ਕੇ ਪੁਰਾਣੀਆਂ ਯਾਦਾਂ ਸ਼ੁਰੂ ਹੋ ਜਾਂਦੀਆਂ। ਲੋ ਜੀ, ਹੁਣ ਇੱਥੇ ਸਾਡੀ ਸਮਾਪਤੀ ਆ, ਹੁਣ ਅਸੀਂ ਜਾ ਰਹੇ ਹਾਂ। ਚਲੋ ਜੀ, ਚਲੀਏ।
ਹੋਰ ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਡੀ ਯਾਤਰਾ ਹੁਣ ਹੁੰਦੀ ਆ ਖਤਮ। ਹਾਂਜੀ, ਰਸਤੇ ਦੇ ਵਿੱਚ ਹੁਣ ਅਸੀਂ ਪਹੁੰਚੇ ਹਾਂ ਹਰੀਕੇ ਫੀਡਰ ਤੇ, ਜਿੱਥੇ ਹਰੀਕੇ ਪੱਤਣ ਦਾ ਹੈੱਡ ਬਣਿਆ ਹੋਇਆ। ਤੇ ਇੱਥੇ ਕੀ ਆ, ਸਤਲੁਜ ਤੇ ਬਿਆਸ ਦਰਿਆ ਦੋਨੇ ਇਕੱਠੇ ਹੁੰਦੇ ਨੇ। ਸੋ ਪਾਣੀ ਦਾ ਲੈਵਲ ਤੁਸੀਂ ਦੇਖੋ ਵੀ ਕਿੱਡੇ ਪੀਕ ਤੇ ਹੈ। ਹਰੀਕੇ ਪੱਤਣ ਦੇ ਹੈੱਡ ਤੇ ਨਾਨਕਸਰ ਸੰਪਰਦਾਇ ਦਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਸੋ ਉਸ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ।
ਇਹ ਹੈ ਸੁੰਦਰ ਗੁਰਦੁਆਰਾ ਸਾਹਿਬ ਨਾਨਕਸਰ ਸੰਪਰਦਾਇ ਦਾ ਈਸ਼ਰ ਧਾਮ ਨਾਨਕਸਰ ਹਰੀਕੇ।
Head, then turn left.
ਪਾਪਾ, ਦੇਖੋ ਕਿੰਨਾ ਪਾਣੀ।
ਹਾਂ।
ਉੱਥੇ ਟੱਪ ਸਕਦੇ ਇਹਦੇ ਵਿੱਚ ਤੋਂ ਆਪਾਂ, ਹਨਾ?